ਅੱਜ ਹਲਕਾ ਸ਼ਾਹਕੋਟ ਦੇ ਇੰਚਾਰਜ ਸਾਹਿਬ ਪਰਮਿੰਦਰ ਸਿੰਘ ਪੰਡੋਰੀ ਜੀ, ਉਹਨਾਂ ਨਾਲ ਸਾਡੇ ਇਲਾਕੇ ਦੇ ਸਾਰੇ ਚਾਰੋਂ ਚ- ਚੇਅਰਮੈਨ ਸਭਾ ਸਾਹਿਬ, ਇਲਾਕੇ ਦੇ ਹੋਰ ਮੋਹਤਬਰ ਪੰਚ, ਸਰਪੰਚ, ਬਲਾਕ ਸੰਮਤੀ ਦੇ ਅਦਰ ਬਲਾਕ ਪ੍ਰਧਾਨ, ਇਸ ਜਿਹੜਾ ਹੁਣ ਸਮਾਂ ਚੱਲ ਰਿਹਾ ਹੜ੍ਹਾਂ ਦਾ, ਇਸ ਜਿਹੜੇ ਮੁਸੀਬਤ 'ਚ ਫ- ਫਸੇ ਪਰਿਵਾਰ ਆ, ਉਹਨਾਂ ਲਈ ਮਸੀਹਾ ਬਣ ਕੇ ਆਏ ਨੇ। ਇਹਨਾਂ ਸਾਰਿਆਂ ਨੇ ਰਲ ਕੇ ਉਹਨਾਂ ਦੇ ਪਰਿਵਾਰਾਂ ਲਈ ਖੁੱਲ੍ਹਾ ਰਾਸ਼ਨ ਲੈ ਕੇ ਆਏ, ਤਰਪਾਲਾਂ ਤੇ ਹੋਰ ਵੀ ਜਿਹੜੀ ਸਹਾਇਤਾ ਦੇਣ ਲਈ ਸਾਰੇ ਵਚਨਬੱਧ ਹੈ। ਅਸੀਂ ਸਾਰੇ ਰਲ ਕੇ ਇਹਨਾਂ ਸਾਰੇ ਪਰਿਵਾਰਾਂ ਦੇ ਨਾਲ ਖੜੇ ਹਾਂ ਚੌਵੀ ਘੰਟੇ, ਔਰ ਅਸੀਂ ਆਪਣੇ ਇਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਘਬਰਾਉਣ ਦੀ ਲੋੜ ਨਹੀਂ, ਸਰਕਾਰ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਆ। ਕਿਸੇ ਵੀ ਟਾਈਮ ਕਿਸੇ ਵੀ ਜ਼ਰੂਰਤ ਪੈਂਦੀ ਹੈ ਤੇ ਸਾਡੇ ਨਾਲ ਇੱਕ ਸੌ ਬਾਰਾਂ ਤੇ ਹੈਲਪਲਾਈਨ ਨੰਬਰ ਹੈਗਾ, ਇਹਦੇ ਤੇ ਸੰਪਰਕ ਕੀਤਾ ਜਾ ਸਕਦਾ। ਹਰੇਕ ਡਿਪਾਰਟਮੈਂਟ ਤੱਕ ਸਾਡੀ ਉਹ ਜਿਹੜੀ ਇੱਕ ਸੌ ਬਾਰਾਂ ਤੋਂ ਅ, ਸੂਚਨਾ ਉੱਥੇ ਪਹੁੰਚ ਜਾਊਗੀ, ਔਰ ਡਾਇਰੈਕਟਲੀ ਵੀ ਕਿਸੇ ਨੂੰ ਲੋੜ ਹੈ ਤੇ ਅਸੀਂ ਉਸ ਚੌਵੀ ਘੰਟੇ ਇੱਥੇ ਹਾਜ਼ਰ ਹਾਂ। ਅ, ਕਿਤੇ ਕਿਸੇ ਵੀ ਪਰਿਵਾਰ ਨੂੰ ਕੋਈ ਕਿਤੇ ਮੁਸੀਬਤ ਪੈਂਦੀ ਹੈ, ਕੋਈ ਘਬਰਾਉਣ ਦੀ ਲੋੜ ਨਹੀਂ, ਹਰ ਤਰ੍ਹਾਂ ਦੇ ਉਪਲਬਧ ਕੀਤੇ ਜਾ ਉਹਨਾਂ ਲਈ ਸਾਧਨ ਉਪਲਬਧ ਨੇ। ਜਿਹੜੀਆਂ ਅਫਵਾਹਾਂ ਤੋਂ ਵੀ ਬਚਣ ਦੀ ਲੋੜ ਹੈ। ਕਈ ਤਰ੍ਹਾਂ ਦੀ ਜਗ੍ਹਾ ਸੋਸ਼ਲ ਮੀਡੀਆ ਤੇ ਕਈ ਘਬਰਾਉਣ ਵਾਲੀਆਂ ਮੈਸੇਜ ਇੱਧਰ ਉੱਧਰੋਂ ਏ ਆਈ ਤਹਿਤ ਬਣ ਕੇ ਆ ਰਹੇ ਨੇ, ਉਹ ਜ਼ਰੂਰ ਵੈਰੀਫਾਈ ਕਰੋ ਵੀ ਕਈ ਵਾਰੀ ਪਾਣੀ ਦਾ ਕੋਈ ਗਲਤ ਮੈਸੇਜ ਆ ਜਾਂਦਾ। ਇਸ ਕਰਕੇ ਇਹ ਸਾਡੇ ਇਹ ਜਿਹੜੇ ਸਾਧਨ ਹੈਗੇ ਆ, ਉਹਨਾਂ ਦੀ ਪੂਰੀ ਵਰਤੋਂ ਕਰੋ। ਅ, ਜਿੱਥੇ ਤੁਹਾਨੂੰ ਲੱਗਦਾ ਵੀ ਕਿਸੇ ਵੀ ਜ਼ਰੂਰਤ ਹੈਗੀ ਹੈ, ਉਹ ਤੁਰੰਤ ਸੰਪਰਕ ਕੀਤਾ ਜਾਵੇ, ਤਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਸਕਦੇ ਜਾ ਰਹੇ ਹਨ, ਉਹ ਘਰ ਤੱਕ ਜਿਹੜੀਆਂ ਉਹ ਫੈਸਿਲਿਟੀਆਂ ਜਿਹੜੀਆਂ ਪਹੁੰਚਾਈਆਂ ਜਾਣ। ਔਰ ਜੇ ਕਿਸੇ ਨੂੰ ਕੋਈ ਨਿੱਜੀ ਤੌਰ ਤੇ ਵੀ ਲੱਗ ਰਹੀ ਹੈ, ਭਾਵੇਂ ਉਹ ਜ਼ਿਲ੍ਹਾ ਮੋਗਾ ਹੈ ਤੇ ਭਾਵੇਂ ਜ਼ਿਲ੍ਹਾ ਜਲੰਧਰ ਹੈ, ਸਾਡੇ ਲਈ ਸਾਰੇ ਇਨਸਾਨ ਇੱਕੋ ਜਿਹੇ ਆ ਤੇ ਅਸੀਂ ਸਾਰਿਆਂ ਲਈ ਉਪਰਾਲੇ ਕਰਨ ਯੋਗ ਹੈਗੇ ਹਾਂ। ਤੇ ਜੇ ਇਸ ਤੋਂ ਇਲਾਵਾ ਵੀ ਕਿਤੇ ਹੋਰ ਕਿਸੇ ਨਿੱਜੀ ਜਿੱਥੇ ਦਾ ਪਾਣੀ ਦੀ ਅਫੈਕਟਡ ਏਰੀਆ ਹੈਗਾ, ਉਹ ਤਾਂ ਹੈ ਹੀ ਹੈ, ਅ, ਜੇ ਕਿਤੇ ਹੋਰ ਵੀ ਕੋਈ ਨਿੱਜੀ ਉਸ ਨੂੰ ਪ੍ਰੋਬਲਮ ਲੱਗਦੀ ਹੈ ਤਾਂ ਵੀ ਜਾਂ ਇੰਚਾਰਜ ਸਾਹਿਬ ਹਲਕਾ ਜਿਹੜੇ ਸਾਹਿਬ ਪਰਮਿੰਦਰ ਪੰਡੋਰੀ ਜੀ ਚੇਅਰਮੈਨ ਹੈਗੇ ਨੇ, ਅਸੀਂ ਹੈਗੇ ਆ, ਜਿਹੜੇ ਵੀ ਪਬਲਿਕ ਨਾਲ ਵਿਚਰਨ ਵਾਲੇ ਆ, ਉਹਨਾਂ ਤਾਈਂ ਤੁਸੀਂ ਸੰਪਰਕ ਕਰ ਸਕਦੇ ਹੋ। ਮਾਨਯੋਗ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਵੀ, ਅ, ਮਾਨਯੋਗ ਜ਼ਿਲ੍ਹਾ ਡੀਸੀ ਅਗਰਵਾਲ ਸਾਹਿਬ ਵੀ, ਅ, ਸਾਡੇ ਹਮੇਸ਼ਾ ਹੀ ਪਬਲਿਕ ਲਈ ਅਸੀਂ ਵਚਨਬੱਧ ਹੈਗੇ ਹਾਂ। Thank you.